60 ਸਾਲ ਹੋ ਗਏ।
ਹਾਂ, ਸਾਧ ਸੰਗਤ,
ਇਹਦੇ ਨਾਲ ਲੱਗਾ ਇੱਥੇ।
ਸਾਧ ਸੰਗਤ, ਆਹ ਜਿਹੜਾ ਸਪੀਕਰ ਆ ਨਾ, ਆਹ ਰੇਡੀਓ ਸਪੀਕਰ ਜਿਹਨੂੰ ਆਪਾਂ ਕਹਿੰਦੇ ਆ, ਇਹੋ ਜਿਹੇ ਹੁੰਦੇ ਸੀ ਪਹਿਲੀਆਂ 'ਚ।
ਫੜ ਕੇ ਖੜਾ।
ਇਹ ਘੱਟੋ ਘੱਟ 70 ਸਾਲ ਪੁਰਾਣਾ, ਆਹ ਸਪੀਕਰ 70 ਸਾਲ ਪੁਰਾਣਾ ਹੈ। ਤੇ ਪਹਿਲਾਂ ਇਹ ਲੱਗਦਾ ਹੁੰਦਾ ਸੀ, ਇਹ 'ਤੇ ਪਾਠ ਹੁੰਦਾ ਹੁੰਦਾ ਸੀ ਆਪਣੇ ਬਾਬੇ ਭਾਈ ਸੁਖਰਾਮ ਦੇ। ਉਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ। ਆਹ ਬਾਬਾ ਜਿਹੜਾ ਖੜਾ ਤੇ ਇਹਦੇ ਵੇਲੇ ਦਾ ਸੀ ਇਹ ਸਪੀਕਰ। ਇਹ ਕਹਿੰਦਾ ਵੀ ਉਦੋਂ ਆਹ ਲੱਗਦਾ ਹੁੰਦਾ ਸੀਗਾ ਵੀ ਜਿਹੜਾ ਆਹ ਹੁਣ ਦਿਖਾ ਰਹੇ ਹਾਂ ਅਸੀਂ। ਆਹ ਚੰਨਾ ਖੜਾ ਕੋਲੇ, ਸਾਈਕਲ ਤੇ ਧਰਿਆ ਵਾ। ਮੈਂ ਤਾਂ ਅੱਜ ਦੇਖਿਆ, ਇਹਦੇ ਉੱਤੇ ਸੰਨ ਵੀ ਲਿਖਿਆ ਸੀਗਾ, ਹੁਣ ਵੈਸੇ ਮਿਟ ਗਿਆ ਉਹ। ਤੇ ਲਾ ਲਓ ਹਿਸਾਬ ਵੀ ਇਹ ਹੁਣ ਤਾਂ ਆ ਗਏ ਨਾ ਵੱਡੀਆਂ ਬਾਲਟੀਆਂ, ਆਹ ਹੁੰਦੇ ਸੀ ਗੋਲ ਪਹਿਲਾਂ। ਤੁਹਾਨੂੰ ਸਾਰਾ ਦਿਖਾਉਣਾ ਇਹਦੇ ਚਾਰ ਚੁਫੇਰਿਓਂ ਇਸ ਤਰ੍ਹਾਂ ਇਹ ਆਦੇ। ਇਹੋ ਜਿਹੀਆਂ ਚੀਜ਼ਾਂ ਬਹੁਤ ਮੁਸ਼ਕਲ ਮਿਲਦੀਆਂ, ਇਹ ਬਹੁਤ ਮੁਸ਼ਕਲ। ਉਦੋਂ ਇਹ ਬਾਲਟੀਆਂ ਹੁੰਦੀਆਂ ਸੀ, ਸਪੀਕਰ ਜਿਹੜੇ ਆਪਣੇ ਮੰਜਿਆਂ ਤੇ ਜੋੜ ਕੇ ਆਪਾਂ ਲਾਉਂਦੇ ਹੁੰਦੇ ਸੀ। ਵਿਆਹ ਦੇ ਵਿੱਚ ਜਾ ਕੇ ਦੇਖਣਾ ਕਿਸੇ ਦੇ 'ਚ, ਤੇ ਉਦੋਂ ਇਹ ਸਪੀਕਰ ਵੱਜਦੇ ਹੁੰਦੇ ਸੀ। ਆਹ ਧੂਤੂ ਜਿਹਾ ਵਿੱਚ ਲੰਮਾ ਜਿਹਾ ਧੂਤੂ ਜਿਹਾ ਨਾ, ਇਹ ਬਹੁਤ ਸੋਹਣੇ ਲੱਗਦੇ ਹੁੰਦੇ ਸੀ ਉਦੋਂ ਸਪੀਕਰ। ਰੰਗ ਰੁੰਗ ਕਰਿਆ ਹੁੰਦਾ ਸੀ ਤੇ ਰਬੜ ਰੁਬੜ ਪਾਸੇ ਚੜ੍ਹਾਈ ਹੁੰਦੀ ਸੀ, ਜੂੰਟ ਲਾ ਕੇ ਤੇ ਐਨ ਬਣਾ ਦੇਣਾ ਵਧੀਆ। ਤੇ ਆਪਣੇ ਪਿੰਡ ਹੁੰਦਾ ਸੀ ਨੇਕੇ ਦਾ ਸਪੀਕਰ ਮਸ਼ਹੂਰ, ਤੇ ਮਾਨ ਦਾ ਹੁੰਦਾ ਸੀ ਇੱਕ ਕਾਕਾ ਮਾਨ ਹੁੰਦਾ ਸੀ, ਉਹਦਾ ਕਾਕੇ ਮਾਨ ਦਾ ਸਪੀਕਰ ਬਹੁਤ ਮਸ਼ਹੂਰ ਸੀ। ਤੇ ਨਿਰਮਲ ਸਿੰਘ ਸੰਤ ਸੀ ਉਦੋਂ ਇੱਥੇ, ਜਦੋਂ ਆਹ ਸਪੀਕਰ ਆਪਣਾ ਲੱਗਿਆ ਹੁੰਦਾ ਸੀ ਇੱਥੇ। ਨਿਰਮਲ ਸਿੰਘ ਸੰਤ ਇੱਥੇ ਰਿਹਾ, ਘੱਟੋ ਘੱਟ 16 ਸਾਲ ਸੇਵਾ ਕਰੀ ਆ ਉਹਨਾਂ ਨੇ। ਤੇ ਉਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ, ਜਦੋਂ ਉਹਨਾਂ ਵੇਲੇ ਆ ਕੇ ਸੇਵਾ ਕਰਦੇ ਹੁੰਦੇ ਸੀ ਨਾਲ ਉਹਨਾਂ ਦੇ। ਤੇ ਆਹ ਦੇਖ ਲਓ ਤੁਸੀਂ ਸਪੀਕਰ ਨੂੰ ਪੂਰੀ ਚੰਗੀ ਤਰ੍ਹਾਂ, ਯਾਦਾਂ ਆਉਂਦੀਆਂ ਪੁਰਾਣੀਆਂ, ਕਿ ਨਹੀਂ ਚੰਨਿਆ?
ਹਾਂ, ਪੁਰਾਣੀ।
ਪੁਰਾਣੀ ਯਾਦ ਆਉਂਦੀ ਜਦੋਂ ਆਪਾਂ ਇਹਨੂੰ ਹਾਂ ਦੇਖਦੇ ਆ।
ਇਹ ਪਿਆ ਦੇਖ ਲਓ ਕਿ
ਹਾਂ, ਤੇ ਖਰਾਬ ਹੈਗਾ, ਹੁਣ ਇਹਨੂੰ ਸਿੱਧਾ ਕਰਕੇ ਰੰਗ ਰੁੰਗ ਕਰਕੇ ਰੱਖਦੇ ਆ। ਇਹ ਤਾਂ ਯਾਰ ਯਾਦ ਆ ਪੁਰਾਣੀ ਬੁੜ੍ਹਿਆਂ ਵੇਲੇ ਦੀ।
ਹਾਂ।
ਆਪਣੇ ਬਜ਼ੁਰਗਾਂ ਵੇਲੇ ਦਾ, ਜਦੋਂ ਆਪਣੇ ਬਜ਼ੁਰਗ ਦੇ ਬਾਪੂ ਨੀ ਯਾਰ, ਉਦੋਂ ਸਾਡੇ ਤਾਏ ਹੋਣੀ, ਉਦੋਂ ਇੱਥੇ ਅਖੰਡ ਪਾਠ ਹੁੰਦਾ ਹੁੰਦਾ ਸੀ ਇਹ ਸਪੀਕਰ ਤੇ। ਅਸੀਂ ਆਹ ਵਰਤਦੇ ਰਹੇ ਹਾਂ, ਹੁਣ ਹੀ ਹੋਇਆ 5-7 ਕੁ ਸਾਲ ਇਹਨੂੰ ਆਪਾਂ ਹਟੇ ਹਾਂ ਵਰਤਣੋਂ।
ਹਾਂ, ਹੁਣ ਹੀ ਹਟੇ।
ਪਹਿਲਾਂ ਇਹ ਚੱਲਦਾ ਹੀ ਰਿਹਾ। ਜਾਣੀ ਇਹ ਘੱਟੋ ਘੱਟ ਬਣਾਈ, ਇਹਦੀ ਬਣਤਰ ਇਹਨੂੰ ਬਣੀ ਨੂੰ ਅੱਜ ਹੋ ਗਏ 65-70 ਸਾਲ ਦੀ ਗੱਲ ਆ।
ਹੈਗੀ ਆ।
ਹਾਂ, ਕਿਉਂਕਿ ਹੁਣ 67 ਸਾਲ ਤਾਂ ਮੇਰੀ ਉਮਰ, ਉਦੋਂ ਪਹਿਲਾਂ ਇਹ ਸਪੀਕਰ ਇੱਥੇ ਹੁੰਦਾ ਸੀ। ਸਾਡੇ ਦੱਸਦੇ ਆ ਬਾਬਾ।
70-75 ਸਾਲ।
ਹਾਂ, ਹੋ ਗਏ 70 ਕੁ ਸਾਲ ਦੀ ਗੱਲ ਆ ਇਹ। ਹਾਂ, ਹੁਣ ਇਹਨੂੰ ਰੰਗ ਰੁੰਗ ਕਰਕੇ ਰੱਖਦੇ ਆ। ਅਹੂਜਾ ਵਾਲਿਆਂ ਦਾ ਯਾਰ ਫੇਰ ਵੀ ਬਹੁਤ ਚੋਟੀ ਦੀ ਕੰਪਨੀ ਆ ਅਹੂਜਾ।
ਕਰੈਕ ਹੋ ਗਿਆ ਦੇਖ ਲਾ।
ਹੈਂ?
ਹਾਂ, ਬਹੁਤ।
ਆਹ ਦੇ ਚਾਰ ਚੁਫੇਰੋਂ ਕਰੈਕ ਹੋਇਆ ਪਿਆ, ਇੱਧਰੋਂ ਵੀ ਦਿਖਾ ਦੇਣਾ, ਇੱਧਰਲਾ ਪਾਸਾ ਵੀ ਇਹਦਾ ਕਰੈਕ ਹੋਇਆ ਵਾ।
ਹਾਂ।
ਹਾਂ, ਆਹ ਦੇ ਆ ਸਾਰੇ ਕਰੈਕ ਹੋਏ ਵੇ ਵਿੱਚੋਂ।
ਆ ਵਿੱਚੋਂ ਪੁਰਾਣਾ।
ਉਹਦੇ ਕਰੈਕ ਹੋਇਆ ਵਾ, ਆਹ ਹੋਇਆ ਇੱਧਰ ਆ ਵੇਖ ਲੈ, ਵੀ ਪੁਰਾਣਾ ਕਰਕੇ ਹੀ ਕਰੈਕ ਹੋਇਆ, ਨਵਾਂ ਕਿੱਥੇ ਕਰੈਕ ਹੋ ਜਾਂਦਾ?
ਨਾ, ਨਾ।
ਦੇਖ ਕੀ ਹਾਲ ਹੋਇਆ ਇਹਦਾ ਵੱਜ ਵੱਜ ਕੇ।
ਹੋਰ ਇਹ ਤਾਂ ਸਾਂਭਿਆ ਪਿਆ।
ਹਨੇਰੀਆਂ ਹਵਾਵਾਂ 'ਚ ਤਾਹਾਂ ਟੰਗਿਆ ਹੁੰਦਾ ਸੀ ਆ। ਆਪਣਾ ਜਿਹੜਾ ਨਿਸ਼ਾਨ ਸਾਹਿਬ ਆ, ਕਈ ਵਾਰ ਇਹਦੇ ਨਾਲ ਵੀ ਬੰਨ੍ਹਿਆ ਹੁੰਦਾ ਸੀ।
ਹਾਂ, ਇਹਦੇ ਨਾਲ।
ਦੇਖਦੇ ਵੀ ਨਿਰਮਲ ਸਿੰਘ ਸੰਤ ਉਦੋਂ ਇਹਦੇ ਨਾਲ ਬੰਨ੍ਹ ਦਿੰਦੇ ਹੁੰਦੇ ਸੀ।
ਬੰਨ੍ਹ ਦਿੰਦੇ ਸੀ।
ਹੁਣ ਇਹਨੂੰ ਰੰਗ ਰੁੰਗ ਕਰਾਂਗੇ, ਰਬੜ ਰੁਬੜ ਇਹਦੀ ਚੜ੍ਹਾ ਦਿਆਂਗੇ।
ਹਾਂ, ਸਾਰਾ।
ਤੇ ਮੈਂ ਨਾ ਬਹਿ ਜਾ, ਬਹਿ ਜਾ, ਉਹ ਜਗਰਾਉਂ ਤੋਂ ਸਾਰਾ ਸਮਾਨ ਲਿਆਵਾਂਗੇ ਇਹਦਾ।
ਹਾਂ, ਇਹਦਾ।
ਸੰਨ ਪਾ ਦੇਣਾ ਇਹਦਾ।
ਇਹਦਾ ਬਣਾ ਬਣੂ ਕੇ ਤੇ ਫੇਰ ਚਲਾਵਾਂਗੇ। ਸਾਡੇ ਕੋਲੇ ਇੱਕ ਮਸ਼ੀਨ ਪਈ ਆ, ਤਵੇ ਪਏ ਆ ਉਦੋਂ ਦੇ।
ਲੈ।
ਸਿੱਠਣੀਆਂ ਨਹੀਂ ਸੀ ਹੁੰਦੀਆਂ ਨਰਿੰਦਰ ਬੀਬਾ ਦੀਆਂ?
ਹਾਂ।
ਹਾਂ, ਉਹ ਵੀ ਪਈਆਂ ਹਲੇ ਤਵੇ, ਉਹ ਵੀ ਦਿਖਾਵਾਂਗੇ ਆਪਾਂ ਸੰਗਤ ਨੂੰ। ਹਾਂ, ਦਿਖਾਵਾਂਗੇ ਤੁਹਾਨੂੰ ਤਵੇ ਵੀ ਸਾਧ ਸੰਗਤ।
ਨਰਿੰਦਰ ਬੀਬਾ ਦੇ ਬਹੁਤ ਵਧੀਆ।
ਪਈ ਆ ਮਸ਼ੀਨ?
ਹਾਂ, ਪਈ ਆ।
ਕਿਹੜੀ, ਚਾਬੀ ਵਾਲੀ ਆ?
ਉੱਥੇ ਉੱਥੇ, ਹਾਂ, ਚਾਬੀ ਵਾਲੀ ਆ।
ਇੱਥੇ।
ਉਹ ਆਪਾਂ ਇੱਕ ਦਿਨ ਯਾਰ ਇਹਨੂੰ ਸਾਰਾ ਹੀ ਸਾਜ਼ ਇਹਨੂੰ ਮੰਜਿਆਂ ਤੇ ਜੋੜ ਜੋੜ ਕੇ ਲਾ ਦਿਆਂਗੇ, ਮਸ਼ੀਨ ਉੱਥੇ ਚਲਾਵਾਂਗੇ, ਮਸ਼ੀਨ ਤੇ ਦੋ ਰਿਕਾਰਡ ਧਰ ਕੇ ਦੇਖਾਂਗੇ ਯਾਰ, ਭਲਾ 2000 ਰੁਪਈਆ ਲੱਗ ਵੀ ਜਾਵੇ, ਸ਼ਹਿਰੋਂ ਬਣਵਾ ਲਿਆਵਾਂਗੇ।
ਹਾਂ।
ਹੈਨਾ?
ਸਾਰੋਂ ਨਹੀਂ ਚੱਲਦੀ ਹੋਊ।
ਨਾ, ਪੁਰਾਣੀਆਂ ਚੀਜ਼ਾਂ ਨੇ, ਚੱਲਦੀ ਵੀ ਹੋਈ ਤਾਂ ਗਰਦ ਗੁਰਦ ਪੈ ਕੇ ਖੜੀ ਕੀ ਹੋਊ।
ਜਾਮ ਹੋ ਜਾਂਦੀ ਆ।
ਤੇ ਵੈਸੇ ਕਰ ਦੇਣਗੇ ਲੋਟ।
ਤੇਲ ਦੇ ਦਿਆਂਗੇ ਇਹਨੂੰ।
ਹਾਂ, ਬੱਧਣੀਓਂ ਕਰਾ ਲਿਆਵਾਂਗੇ ਲੋਟ ਆਪਾਂ ਯਾਰ।
ਨਹੀਂ, ਤੇਲ ਨਹੀਂ। ਬੱਧਨੀ ਆ ਕਰ ਦਿੰਦੇ ਆ।
ਹਾਂ, ਜਾਂ ਬੱਧਨੀ ਜਾਂ ਜਗਰਾਉਂ ਜਾਂ ਮੋਗੇ, ਹੂਜਾ ਵਾਲਿਆਂ ਤੋਂ ਮੋਗੇ ਵੀ ਕਰਾ ਲਿਆਵਾਂਗੇ ਯਾਰ ਆਪਣੇ।
ਹਾਂ।
ਲੈ ਖੋਲ ਕੇ ਦੇਖ ਕੇ ਸਿੱਧਾ ਕਰਕੇ।
ਹਾਂ, ਕਰ ਲਓ, ਕਰ ਲਓ ਸਿੱਧਾ, ਚੱਕ ਲਓ, ਕਰੋ ਸਿੱਧਾ ਯਾਰ ਇਹਨੂੰ। ਹਾਂ, ਐਨ ਬਣਾ ਦਿਓ ਵਧੀਆ ਟਕਾ ਕੇ, ਕਿਰਾ ਵਿੱਚੋਂ ਚਿੱਬ ਕੱਢ ਦਿਓ, ਬਾਕੀ ਆਪਾਂ ਮਿਸਤਰੀਆਂ ਤੋਂ ਕਢਾ ਲਿਆਵਾਂਗੇ ਯਾਰ। ਪੁਰਾਣੀ ਚੀਜ਼ ਨੂੰ ਆਪਾਂ ਸਿੱਟਣਾ ਥੋੜ੍ਹਾ, ਸਾਂਭ ਕੇ ਰੱਖਾਂਗੇ। ਇੱਥੋਂ ਕੋਈ ਹਥੌੜੀ ਲੈ, ਤੇਸੀ ਜਾਂ ਹਥੌੜੀ, ਉਹਦੇ ਨਾਲ ਹੋਊ ਇਹ ਸਿੱਧਾ। ਬਹੁਤ ਪੁਰਾਣੀਆਂ ਚੀਜ਼ਾਂ ਯਾਰ ਇੱਥੇ ਬਾਈ ਆਪਣੀਆਂ ਪਈਆਂ, ਬਹੁਤ ਪੁਰਾਣੀਆਂ ਚੀਜ਼ਾਂ ਜਿਹੜੀਆਂ ਤੁਹਾਨੂੰ ਜੇ ਦਿਖਾਈਏ ਤੁਸੀਂ ਕਹੋ ਵੀ ਹਾਂ ਵਾਕਈ ਠੀਕ ਆ ਯਾਰ। ਹਾਂ, ਜਿਹੜਾ ਨਿਸ਼ਾਨ ਸਾਹਿਬ ਇੱਧਰਲੇ ਪਾਸੇ ਲੱਗਿਆ, ਇਹ ਵੀ ਨਿਰਮਲ ਸਿੰਘ ਸੰਤਾਂ ਵੇਲੇ ਦਾ ਹੀ ਆ, ਉਹਨਾਂ ਨੇ ਬਣਾਇਆ ਸੀ ਆਹ ਜਗ੍ਹਾ ਨਿਸ਼ਾਨ ਸਾਹਿਬ ਦੀ, ਜਿਹੜਾ ਬਾਬੇ ਦੇ ਨਾਲ ਇੱਧਰ ਹੁਣ ਬਣਾਵਾਂਗੇ ਅਸੀਂ ਹੋ ਉੱਥੇ ਪਰੇ ਕਰਕੇ, ਵੱਡੇ ਆਪਣੇ ਦਰਬਾਰ ਸਾਹਿਬ ਦੇ ਨਾਲ ਹੋ ਉੱਥੇ ਸਾਹਮਣੇ ਮੂਹਰੇ ਕਰਕੇ ਉੱਥੇ ਬਣਾਵਾਂਗੇ। ਹੁਣ ਤਾਂ ਖੁੱਲ੍ਹੀ ਜਗ੍ਹਾ ਬਾਬੇ ਦੀ ਯਾਰ, ਹੁਣ ਤਾਂ ਬਹੁਤ ਵਧੀਆ ਚੀਜ਼ਾਂ, ਪੁਰਾਣੀਆਂ ਚੀਜ਼ਾਂ ਬਾਈ ਆਪਾਂ ਸੰਭਾਲ ਕੇ ਨਹੀਂ ਰੱਖਦੇ ਤੇ ਉਹਨਾਂ ਦਾ ਕਦਰ ਕਰਨੀ ਚਾਹੀਦੀ ਹੈ, ਜਿਹੜੀਆਂ ਆਪਣੀਆਂ, ਜਿਨ੍ਹਾਂ ਦੀਆਂ ਯਾਦਾਂ ਅੱਜ ਆਉਂਦੀਆਂ ਆਪਾਂ ਨੂੰ, ਉਹਨਾਂ ਚੀਜ਼ਾਂ ਨੂੰ ਸੰਭਾਲ ਸੰਭਾਲ ਰੱਖਣਾ ਆਪਣਾ ਫਰਜ਼ ਬਣਦਾ। ਹਾਂ।